ਪਸ਼ੂ ਪਾਲਣ ਧੰਦਾ ਜਿੱਥੇ ਕਿਸਾਨ ਦਾ ਇੱਕ ਸਹਾਇਕ ਧੰਦਾ ਹੁੰਦਾ ਸੀ, ਇਹ ਧੰਦਾ ਹੁਣ ਸਹਾਇਕ ਧੰਦਾ ਨਾ ਹੋ ਕੇ ਇੱਕ ਮੁੱਖ ਧੰਦਾ ਬਣ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਣੇ ਫੇਸਬੁੱਕ ਅਤੇ YouTube page Aman Sidhu ਤੇ। ਜਿਹੜੇ ਭਰਾ ਨੀਲੀ ਰਾਵੀ ਦੇ ਸ਼ੌਕੀਨ ਨੇ ਜਾਂ ਨੀਲੀ ਰਾਵੀ ਦੀਆਂ ਕੱਟੀਆਂ ਲੱਭਦੇ ਨੇ, ਅੱਜ ਦੀ ਵੀਡੀਓ ਉਹਨਾਂ ਭਰਾਵਾਂ ਦੇ ਲਈ ਬਹੁਤ ਖਾਸ ਹੋਣ ਵਾਲੀ ਹੈ। ਜਿਹੜੇ ਭਰਾ ਆਪਣੇ ਫੇਸਬੁੱਕ ਜਾਂ YouTube page ਤੇ ਨਵੇਂ ਨੇ, YouTube ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਨੂੰ ਕਰ ਲਓ ਫੋਲੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਲਈ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਜਿਹੜੀਆਂ ਤੁਸੀਂ ਅੱਜ ਕੱਟੀਆਂ ਦੇਖ ਰਹੇ ਹੋ, ਇਸ ਵੀਡੀਓ 'ਚ 5 ਕੱਟੀਆਂ ਦਿਖਾਉਣੀਆਂ ਤੇ ਇੱਕ ਝੋਟੀ ਆ, ਛੋਟੀ ਜਿਹੀ ਕੱਟੀ ਵੀ ਹੈ। ਸਰੀਰ ਪੱਖੋਂ ਫਿੱਕੀ ਜ਼ਰੂਰ ਹੈ, ਪਰ ਬਣਤਰਾਂ ਦੀਆਂ ਸਾਰੀਆਂ ਬਿਲਕੁਲ ਪੂਰੀਆਂ ਨੇ। ਆਹ ਜਿਹੜੀ ਝੋਟੀ ਤੁਸੀਂ ਹੁਣ ਇਸ ਵੀਡੀਓ 'ਚ ਦੇਖ ਰਹੇ ਹੋ, ਇਹ ਵੀ ਟੀਕਾ ਭਰਾਉਣ ਦੇ ਕਾਬਲ ਹੈ। ਇੱਕ ਇਸ ਤੋਂ ਵੀ ਵੱਡੀ ਝੋਟੀ ਜਿਹੜੀ ਹੈਗੀ ਆ, ਬਿਲਕੁਲ ਹੀ ਤਿਆਰ ਆ, ਹੋ ਸਕਦਾ ਤੁਹਾਡੇ ਘਰੇ ਪਹੁੰਚਦਿਆਂ ਹੀ ਟੀਕਾ ਭਰਾ ਜਾਵੇ। ਇੱਕ ਨੀਲੀ ਰਾਵੀ ਦੇ ਵਿੱਚ ਬਹੁਤ ਭਰਾ ਡਿਮਾਂਡ ਕਰਦੇ ਹੁੰਦੇ ਨੇ ਕਿ ਟੇਢੇ ਕੱਟ ਵਾਲੀ ਨੀਲੀ ਰਾਵੀ ਮਿਲੇ ਜੀ। ਅੱਜ ਆਪਾਂ ਤੁਹਾਨੂੰ ਟੇਢੇ ਕੱਟ ਵਾਲੀ ਨੀਲੀ ਰਾਵੀ ਦੀ ਕੱਟੀ ਵੀ ਇਸ ਵੀਡੀਓ ਦੇ ਵਿੱਚ ਦਿਖਾ ਦੇਣੀ ਹੈ। ਆਹ ਕੱਟੀ ਵੀ ਬਹੁਤ ਸੋਹਣੀ ਹੈ, ਬਣਤਰਾਂ ਦੀਆਂ, ਨਿਸ਼ਾਨੀਆਂ ਦੀਆਂ ਸਾਰੀਆਂ ਕੱਟੀਆਂ ਪੂਰੀਆਂ ਨੇ। ਤੁਹਾਨੂੰ ਨੀਲੀ ਰਾਵੀ ਦੀ ਭਾਲ ਅੱਜ ਵਾਲੀ ਵੀਡੀਓ ਤੇ ਆ ਕੇ ਮੁੱਕ ਜਾਣੀ ਹੈ, ਤੁਹਾਨੂੰ ਇੱਧਰ ਉੱਧਰ ਨੀਲੀ ਰਾਵੀ ਦੀਆਂ ਕੱਟੀਆਂ ਲੱਭਣ ਦੀ ਜ਼ਰੂਰਤ ਹੀ ਨਹੀਂ ਪੈਣੀ। ਇੱਕ ਤੁਹਾਨੂੰ ਮੈਂ ਇਸ ਵੀਡੀਓ 'ਚ ਦਿਖਾਉਂਦਾ, ਆਹ ਝੋਟੀ ਬਿਲਕੁਲ ਤਿਆਰ ਆ। ਤੁਸੀਂ ਸਿੰਗਾਂ ਦੀ ਬਣਤਰ ਦੇਖ ਲਓ, ਅੱਖਾਂ ਦੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਨੇ, ਕੱਦ ਕਾਠ ਵਜਨ ਪੱਖੋਂ ਵੀ ਪੂਰੀ ਹੈ। ਥੋੜ੍ਹੀ ਜਿਹੀ ਮਿਹਨਤ ਦੇ ਨਾਲ ਇਹਨੇ ਟੀਕਾ ਭਰਾ ਲੈਣਾ। ਤੇ ਟੇਢੇ ਕੱਟ ਵਾਲੀ ਕੱਟੀ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਹ ਵੀ ਦੇਖੋ ਕਿੰਨੀ ਸੋਹਣੀ ਤੇ ਸੁਨੱਖੀ ਹੈ। ਕਿਸੇ ਦਾ ਥਣ ਫਾਲਤੂ ਨਹੀਂ ਲੱਗਿਆ, ਕੋਈ ਫੋਟ ਛਾਂਕ ਨਹੀਂ, ਸਿੰਗ ਵਿੰਗੇ ਟੇਢੇ ਨਹੀਂ ਹੈਗੇ। ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੀਆਂ। ਤੇ ਟੇਢੇ ਕੱਟ ਵਾਲੀ ਕੱਟੀ ਦੀ ਥਣਾਂ ਦੀ ਤੁਸੀਂ ਬਣਤਰ ਦੇਖ ਲਓ ਕਿੰਨੀ ਚੰਗੀ ਹੈ। ਇਹਦਾ ਮੂੰਹ ਥੋੜ੍ਹਾ ਜਿਹਾ ਚਿੱਟਾ ਜ਼ਰੂਰ ਹੈ, ਪਰ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਹੈ ਤੇ ਟੀਕਾ ਭਰਾਉਣ ਦੇ ਵੀ ਇਹ ਕਾਬਲ ਹੈ। ਬਹੁਤ ਸਾਰੇ ਭਰਾ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਇੱਕ ਦੋ ਕੱਟੀਆਂ ਜ਼ਰੂਰ ਲੱਭ ਕੇ ਲਓ। ਆਹ ਦੋਸਤੋ, ਤੁਹਾਡੇ ਕੋਲ ਇੱਕ ਦੋ ਨਹੀਂ, 5 ਕੱਟੀਆਂ ਤੇ ਇੱਕ ਝੋਟੀ ਆ। ਝੋਟੀ ਤੁਸੀਂ ਦੇਖੋ ਕਿੱਡੀ ਸੋਹਣੀ ਸੁਨੱਖੀ ਹੈ, ਪ੍ਰੋਪਰ ਨੀਲੀ ਰਾਵੀ ਵਾਲਾ ਇਹਨੂੰ ਢਾਂਚਾ ਲੱਗਿਆ ਹੋਇਆ। ਇਸ ਵੀਡੀਓ 'ਚ ਤੁਸੀਂ ਕਿਹੜੀ ਟੇਢੇ ਕੱਟ ਵਾਲੀ ਕੱਟੀ ਦੇਖੀ ਹੈ, ਉਹ ਡਾਇਮੰਡ ਦੀ ਹੈ। 2-3 ਕੱਟੀਆਂ ਜਿਹੜੀਆਂ ਉਹ ਸਰਕਾਰੀ ਸੀਮਨ ਦੀਆਂ ਨੇ, ਬਾਰਡਰ ਬੈਲਟ ਦੀਆਂ ਕੱਟੀਆਂ ਨੇ ਸੱਜਣੋ। ਇਹ ਬਹੁਤੇ ਕਿਸਾਨ ਲੱਭਦੇ ਹੁੰਦੇ ਆ ਬਾਰਡਰ ਬੈਲਟ ਦੀਆਂ ਕੱਟੀਆਂ ਨੂੰ। ਇਸ ਵੀਡੀਓ 'ਚੋਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ। ਮੇਰਾ ਨਾਮ Aman Sidhu ਤੇ ਫੋਨ ਨੰਬਰ 7837518787। ਮਾਨਸਾ ਤੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਇਸ ਵੀਡੀਓ 'ਚ ਬਿਲਕੁਲ ਤੁਹਾਨੂੰ ਛੋਟੀ ਜਿਹੀ ਕੱਟੀ ਵੀ ਦਿਖਾਉਣੀ ਹੈ, ਘੱਟ ਮੁੱਲ ਦੀ ਹੈ, ਪਰ ਕੋਈ ਸਸਤੀ ਕੱਟੀ ਤੁਹਾਨੂੰ ਨਹੀਂ ਮਿਲੂਗੀ ਕਿਉਂਕਿ ਸਾਰੀਆਂ ਰਿਕਾਰਡਡ ਕੱਟੀਆਂ ਨੇ। ਆਹ ਕੱਟੀ ਬਹੁਤ ਛੇਤੀ ਤਿਆਰ ਹੋਣ ਵਾਲੀ ਹੈ, ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।